ਫਿਲੌਰ ਸਬ ਡਿਵੀਜ਼ਨ ਆਉਂਦੇ ਥਾਣਾ ਗੁਰਾਇਆ ਅਧੀਨ ਪੁਲਿਸ ਚੌਂਕੀ ਦੁਸਾਂਝ ਕਲਾਂ ਦੇ ਵਿਖੇ ਬੀਤੀ ਰਾਤ 1:35 ਤੇ ਅਣਪਛਾਤੇ ਨੌਜਵਾਨਾਂ ਵੱਲੋਂ ਆਰਕੇ ਇੰਟਰਨੈਸ਼ਨਲ ਅਕੈਡਮੀ ਸਲੂਨ ਨੂੰ ਅੱਗ ਲਗਾਈ ਗਈ। ਇਸ ਸੰਬੰਧੀ ਆਰਕੇ ਇੰਟਰਨੈਸ਼ਨਲ ਅਕੈਡਮੀ ਸਲੂਨ ਦੀ ਮਾਲਕ ਰਾਜਵੀਰ ਕੌਰ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਸਨੇ ਵਿਆਹ ਵਾਲੀ ਦੁਲਹਨ ਨੂੰ ਸਵੇਰੇ ਤਿਆਰ ਕਰਨ ਜਾਣਾ ਸੀ। ਜਦੋਂ ਦੁਕਾਨ ਤੇ ਆਈ, ਦੁਕਾਨ ਨੂੰ ਅੱਗ ਲੱਗੀ ਵੇਖੀ। ਉਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਦੱਸਿਆ। ਮੌਕੇ ਤੇ ਪਹੁੰਚੇ। ਸੂਚਨਾ ਮਿਲਣ ਤੇ ਦੁਸਾਂਝ ਕਲਾਂ ਪੁਲਿਸ ਚੌਂਕੀ ਦੇ ਕਰਮਚਾਰੀ ਪਹੁੰਚੇ ਤੇ ਮੌਕਾ ਵੇਖਿਆ ਤੇ ਸੀਸੀਟੀਵੀ ਕੈਮਰੇ ਚੈੱਕ ਕੀਤੇ, ਜਿਸ ਦੇ ਵਿੱਚ ਨੌਜਵਾਨ ਜਾਂਦੇ ਨਜ਼ਰ ਆ ਰਹੇ ਹਨ। ਰਾਜਵੀਰ ਕੌਰ ਦੁਕਾਨ 'ਚ ਲੱਗੇ ਦੋ ਏਸੀ ਤੇ ਹੋਰ ਦੁਕਾਨ ਦਾ ਕੀਮਤੀ ਸਮਾਨ ਸੜ ਕੇ ਸੁਆਹ ਹੋ ਗਿਆ। ਲਗਭਗ 10 ਕੁ ਲੱਖ ਦੇ ਕਰੀਬ ਨੁਕਸਾਨ ਹੋ ਗਿਆ। ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰ ਰਹੇ ਹਨ। ਉਹਨਾਂ ਨੇ ਇਸ ਮੌਕੇ ਪ੍ਰਸ਼ਾਸਨ ਦੇ ਉਚਿਤ ਅਧਿਕਾਰੀਆਂ ਤੋਂ ਮੰਗ ਕੀਤੀ ਕਿ ਚੌਂਕੀ ਦੇ ਵਿੱਚ ਨਫਰੀ ਵਧਾਈ ਜਾਵੇ ਤਾਂ ਜੋ ਨਫਰੀ ਹੋਣ ਤਨਦੇਹੀ ਨਾਲ ਗਸ਼ਤ ਤੇ ਆਪਣੀ ਡਿਊਟੀ ਨਿਭਾਉਣ। ਇਸ ਸੰਬੰਧੀ ਪੁਲਿਸ ਚੌਂਕੀ ਦੁਸਾਂਝ ਕਲਾਂ ਦੇ ਇੰਚਾਰਜ ਜੰਗ ਬਹਾਦਰ ਸਿੰਘ ਨਾਲ ਸੰਪਰਕ ਕੀਤਾ ਤੇ ਉਹਨਾਂ ਨੇ ਕਿਹਾ, ਸੂਚਨਾ ਮਿਲੀ ਆ, ਮੌਕਾ ਵੇਖਿਆ, ਕਰਮਚਾਰੀ ਲਿਖਤੀ ਰਿਪੋਰਟ ਪੀੜਤ ਵੱਲੋਂ ਦਿੱਤੀ ਗਈ ਹੈ। ਮਾਮਲੇ ਦੀ ਜਾਂਚ ਕਰ ਰਹੇ ਹਾਂ, ਜਲਦ ਹੀ ਗ੍ਰਿਫਤਾਰ ਕੀਤੇ ਜਾਣਗੇ ਨੌਜਵਾਨ।
ਮੈਡਮ, ਕੀ ਨਾਮ ਹੈ ਤੁਹਾਡਾ?
ਰਾਜਵੀਰ।
ਕੀ ਹਾਦਸਾ ਵਾਪਰਿਆ ਤੁਹਾਡੇ ਨਾਲ?
ਜਦੋਂ ਅਸੀਂ ਸਵੇਰੇ 5:30 ਆਏ ਤਾਂ ਦੇਖਿਆ ਇੱਥੇ ਅੱਗ ਲੱਗੀ ਹੋਈ ਸੀ ਸਾਰੀ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
3-4 ਲੱਖ ਦਾ।
ਕਾਹਦੀ ਸ਼ਾਪ ਸੀਗੀ ਜੀ ਇਹ?
ਸਲੂਨ।
ਕਿੰਨੇ ਟਾਈਮ ਤੋਂ ਸੀਗਾ ਜੀ ਇਹ? ਕਿੱਥੇ ਸੀਗਾ ਜੀ ਇਹ?
5 ਸਾਲ ਤੋਂ ਇੱਥੇ ਦੁਸਾਂਝ ਕਲਾਂ।
ਕੋਈ ਕਿਸੇ ਨਾਲ ਰੰਜਿਸ਼ ਵਗੈਰਾ ਸੀਗੀ?
ਨਹੀਂ ਨਹੀਂ।
ਕੋਈ ਸੀਸੀ ਫੁਟੇਜ ਵਗੈਰਾ ਆਈ ਹੈ, ਕੈਮਰਿਆਂ ਵਿੱਚ ਆਏ ਆ?
ਹਾਂਜੀ, ਕੈਮਰਿਆਂ 'ਚ ਦੋ ਜਣੇ ਆ ਅਤੇ ਉਹ ਜਿੱਦਾਂ ਪੈਟਰੋਲ ਪਾ ਕੇ ਅੱਗ ਲਾ ਰਹੇ।
ਕਾਹਦੇ 'ਤੇ ਆਏ ਆ ਜੀ?
ਉਹ ਤੁਰ ਕੇ ਹੀ ਆ ਉੱਧਰਲੀ ਸਾਈਡ ਤੋਂ।
ਕੋਈ ਮੂੰਹ ਵਗੈਰਾ ਬੰਨੇ ਹੋਗੇ?
ਇੱਦਾਂ ਨਹੀਂ ਸ਼ੋਅ ਹੁੰਦਾ।
ਪੁਲਿਸ ਨੂੰ ਸ਼ਿਕਾਇਤ ਵਗੈਰਾ ਕਰ ਦਿੱਤੀ ਹੈ ਇਸ ਬਾਰੇ 'ਚ?
ਹਾਂਜੀ।
ਮੌਕਾ ਦੇ ਗਈ ਪੁਲਿਸ?
ਹਾਂਜੀ।
ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਸਰਬਜੀਤ।
ਇਹ ਕਿੱਥੇ ਦੁਕਾਨ ਸੀਗੀ, ਕੀ ਹਾਦਸਾ ਵਾਪਰਿਆ?
ਇੱਥੇ ਦਸਾਂਝ ਕਲਾਂ ਦੇ ਵਿੱਚ ਅੱਡੇ 'ਚ ਸ਼ੋਪ ਸੀ ਗੁੱਡੀ ਦੀ। ਅਸੀਂ ਜਦੋਂ 5:30 ਵਜੇ ਆ ਕੇ ਦੇਖਿਆ ਤਾਂ ਅੱਗ ਲਾਈ ਹੋਈ ਸੀਗੀ। ਘੱਟੋ ਘੱਟ ਨਹੀਂ ਨਹੀਂ, ਕਿਸੇ ਨਾਲ ਨਹੀਂ ਸੀ ਕੋਈ ਸਾਡੀ ਲਾਗ ਡਾਟ, ਨਾ ਗੁੱਡੀ ਦੀ ਲਾਗ ਡਾਟ ਕਿਸੇ ਦੀ ਹੈ ਨਹੀਂ ਸੀ ਪੁੱਤ, ਕਿਸੇ ਨਾਲ ਵੀ।
ਕੋਈ ਰੰਜਿਸ਼ ਵਗੈਰਾ ਸੀ ਕਿਸੇ ਨਾਲ?
ਕੁੜੀ ਆਪਣਾ ਕੰਮ ਕਰਦੀ, ਵਧੀਆ ਕਮਾਉਂਦੀ ਸੀ, ਸਾਰਾ ਇਹਦੀ ਵਧੀਆ ਬਣੀ ਹੋਈ ਸੀਗੀ। ਕਿਸੇ ਦਾ ਦੇਣਾ ਲੈਣਾ ਵੀ ਕੋਈ ਨਹੀਂ ਸੀਗਾ। ਪਤਾ ਨਹੀਂ ਇਹ ਕਿਸੇ ਨੇ ਕੀ ਜਾਣ ਬੁੱਝ ਕੇ ਕੰਮ ਕੀਤਾ। ਘੱਟੋ ਘੱਟ 10 ਲੱਖ ਦਾ ਸਮਾਨ ਕੁੜੀ ਦਾ, ਸਾਰੇ ਨੂੰ ਅੱਗ ਲਾ ਦਿੱਤੀ।
ਕਿੰਨੇ ਟਾਈਮ ਤੋਂ ਦੁਕਾਨ ਸੀਗੀ?
3-4 ਸਾਲ ਹੋ ਗਏ ਉਹਨੂੰ ਚੱਲਦੀ ਨੂੰ। ਕੋਈ ਕਿਸੇ ਨਾਲ ਇੱਥੇ ਇੱਦਾਂ ਦੀ ਲਾਗ ਡਾਟ ਨਹੀਂ, ਹਨੇਰੇ ਸਨੇਰੇ ਵੀ ਕੰਮ ਕਰਨ ਜਾਂਦੀ ਆ, ਕੋਈ ਇੱਦਾਂ ਦਾ ਹਾਦਸਾ ਹੋਇਆ ਹੀ ਨਹੀਂ। ਜੇ ਕਿਸੇ ਨੂੰ ਕੋਈ ਲਾਗ ਡਾਟ ਹੋਵੇ ਤਾਂ ਨਿਆਣੇ ਅੱਧੀਆਂ ਰਾਤਾਂ ਨੂੰ ਵੀ ਕੰਮ ਕਰਨ ਜਾਂਦੇ ਤਾਂ ਨਿਆਣੇ ਨੂੰ ਵੀ ਬੰਦਾ ਬਾਟੇ ਦੂਜਾ ਕਰਦਾ ਆ। ਇਹ ਕਿਸੇ ਨੇ ਸੀਜ਼ਨ ਖਰਾਬ ਕਰਨ ਦੇ ਮਾਰੇ ਨੇ ਕੰਮ ਜਾਣ ਕੇ ਇਹ ਕੰਮ ਕੀਤਾ।
ਕੋਈ ਕੈਮਰੇ ਵਿੱਚ ਸੀਸੀ ਫੁਟੇਜ ਵਗੈਰਾ ਆਈ ਹੈ ਕਿ ਕਿਸ?
ਫੋਟੋ ਹੁਣ ਦੋਵਾਂ ਦੀ ਆਉਂਦੀ ਆ। ਹੁਣ ਜਿੱਦਾਂ ਬੈਂਕ ਵਾਲੇ ਕੈਮਰੇ ਬੈਂਕ ਬੰਦ ਕਰਕੇ ਅੱਜ ਉੱਥੋਂ ਸਾਰਾ ਪ੍ਰੋਪਰ ਪਤਾ ਲੱਗਣਾ ਆ। ਜਿਹੜੇ ਇੱਧਰੋਂ ਸਾਹਮਣੇ ਪਏ ਕੈਮਰੇ 'ਚ ਦੇਖੇ ਆ, ਉਹ 'ਚ ਜਾਣੀ ਕਿ ਦੋ ਜਣੇ ਆਉਂਦੇ, ਮੂੰਹ ਬੰਨੇ ਹੋਵਾਂ, ਇੱਕ 14 ਦੀ ਗੱਲ ਆ।
ਪੁਲਿਸ ਨੂੰ ਸ਼ਿਕਾਇਤ ਵਗੈਰਾ ਕਰ ਦਿੱਤੀ ਇਸ ਬਾਰੇ?
ਹਾਂਜੀ, ਰਿਪੋਰਟ ਲਿਖਾ ਜਾਂਦੀ ਹੈ।
ਪ੍ਰਸ਼ਾਸਨ ਮੌਕਾ ਦੇਖ ਗਿਆ ਜੀ ਆ ਕੇ?
ਹਾਂਜੀ, ਮੌਕਾ ਦੇ ਗਏ ਆ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਘੱਟੋ ਘੱਟ ਨਹੀਂ 10 ਲੱਖ ਦਾ ਨੁਕਸਾਨ ਗੁੱਡੀ ਦਾ ਹੋ ਗਿਆ।
ਹੁਣ
ਇਹੀ ਕਮਾਉਂਦੀ ਸੀ, ਇਹਦੇ ਸਿਰ ਤੇ ਸਾਡਾ ਸਾਰਾ ਕੰਮ ਸੀ ਪੁੱਤ ਜਿੱਦਾਂ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਅਸੀਂ ਬਈ ਜਿਹੜਾ ਹੁਣ ਜੋ ਹੋਇਆ ਉਹਨੂੰ ਕਹਿੰਦੇ ਹੁੰਦੇ ਆ ਫੇਰ ਤੁਰ ਕੇ ਫੜਨ, ਸਜ਼ਾ ਦਿੱਤੀ ਚਾਹੀਦੀ ਹੈ ਭਲਕ ਨੂੰ। ਹੋਰ ਵੀ ਡਰ ਆ ਨਿਆਣੇ ਨੂੰ ਵੀ, ਜਿੱਦਾਂ ਹੁਣ ਘਰੋਂ ਨਿਆਣਾ ਇਕੱਲਾ ਜਾਂਦਾ ਆ, ਸਾਨੂੰ ਇਹ ਵੀ ਡਰ ਪੈ ਗਿਆ। ਅੱਜ ਤਾਂ ਦੁਕਾਨ ਦਾ ਹੋਇਆ, ਭਲਕ ਨੂੰ ਗੁੱਡੀ ਨੂੰ ਵੀ ਕੁਛ ਹੋ ਸਕਦਾ ਆ। ਫੜ ਕੇ ਉਹਨੂੰ ਕਹਿੰਦੇ ਹੁੰਦੇ ਸਜ਼ਾ ਤੋਂ ਸਜ਼ਾ, ਕਰੜੀ ਸਜ਼ਾ ਦਿੱਤੀ ਜਾਣੀ ਚਾਹੀਦੀ ਆ। ਹਰਜਾਨਾ ਭਰਨ ਕੁੜੀ ਦਾ ਜਿਹੜਾ ਇੰਨਾ ਨੁਕਸਾਨ ਕੀਤਾ, ਉਹਨੇ ਆਪਣੀ ਮਿਹਨਤ ਕਰਕੇ ਕਮਾਇਆ ਸੀ।